आज हमने पता चला है कि फ्लड गेट छोड़े गए हैं, लेकिन ये मैन मेड डिजास्टर है। ये भगवंत मान साहब की सरकार ने और हिंदुस्तान की सरकार ने दिया हुआ तोहफा है। हमने ये भी बताया कि डैम में पानी पहले ही आउट ऑफ लिमिट था और हमने कहा था कि डैम का पानी छोड़ो सतलुज दरिया में और धीरे धीरे पाकिस्तान की तरफ। भाई, डैम तो भरा हुआ था, ऊपर से और पानी आ गया, तो आज फ्लड गेट उठाने पड़ गए। तो उससे पंजाब का नुकसान जो हुआ है, उसकी जिम्मेदार सीधा सीधे पंजाब के मुख्यमंत्री और पंजाब की सरकार और केंद्र सरकार। आपको पता है, 1 तारीख को सीआईएसएफ भी आके हमारे बीएमबी, उस भाखड़ा ब्यास मैनेजमेंट बोर्ड पर कब्जा करने वाली है। जो मैं कहूंगा कि भगवंत मान जी, मीटिंग बुलाओ, ले चलो हमें साथ, लेकिन अगर आप पंजाब के सपूत हो, अगर पंजाब के प्यार करते हो, सीआईएसएफ का कब्जा भाखड़ा ब्यास मैनेजमेंट बोर्ड पे अगर हो गया तो समझ लो हमारे पानी पर कब्जा भारत सरकार ने कर लिया। ਜਿਹੜਾ ਇਹ ਕੰਮ ਹੋਇਆ, ਇਹ ਕੇਂਦਰ ਸਰਕਾਰ ਨਾਲ ਭਗਵੰਤ ਸਿੰਘ ਮਾਨ ਮਿਲੇ ਹੋਏ ਹੈ। ਉਹਦਾ ਕਾਰਨ ਤੁਸੀਂ ਦੇਖਿਆ ਹੋਣਾ, ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇਣ ਦੀ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ, ਤੁਸੀਂ ਕੌਣ ਹੁੰਦੇ ਆ ਇਹ ਸਾਡੇ ਇੱਥੇ ਵੱਖਰੀ ਦੇਣ, ਕਿਉਂਕਿ ਚੰਡੀਗੜ੍ਹ ਦਾ ਅੱਜ ਵੀ ਡਿਸਪਿਊਟ ਹੈ, ਅਸੀਂ ਮੰਗ ਕਰਦੇ ਹਾਂ ਚੰਡੀਗੜ੍ਹ ਦੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਠੀਕ ਹੈ, ਧੰਨਵਾਦ ਹੈ, ਪਰ ਸਾਨੂੰ ਵੀ ਵੱਖਰੀ ਇੱਕ ਵਿਧਾਨ ਸਭਾ ਸਾਨੂੰ ਵੀ ਦੇਣੀ ਚਾਹੀਦੀ ਹੈ। ਸੋ ਇੱਥੋਂ ਪਤਾ ਲੱਗਦਾ ਹੈ ਕਲੈਕਟਿਵ ਐਫਰਟਸ ਹੈਗਾ ਜਿਹੜਾ ਕਿ ਸੀਆਈਐਸਐਫ ਜਾਣਨਾ ਮਾਨ ਸਾਹਿਬ ਜੇ ਕਲੈਕਟਿਵ ਨਹੀਂ ਹੈ ਤੇ ਮਾਨ ਸਾਹਿਬ ਜਿਵੇਂ ਬੀਐਮਬੀ ਤੇ ਜਾ ਕੇ ਲੀਵਰ ਚੱਕਦਾ ਸੀ, ਪੰਜਾਬ ਦਾ ਮੁੱਖ ਮੰਤਰੀ ਹੈ, ਜਾ ਕੇ ਖੜ ਜੇ ਵੀ ਆ ਪੰਜਾਬ ਦੀ ਪੁਲਿਸ ਖੜੀ ਹੈ, ਇੱਥੇ ਸੀਆਈਐਸਐਫ ਨਹੀਂ ਲੱਗਣ ਦੇਊਂਗਾ। No, no, that you are exactly right. ਪਰ ਮੈਂ ਇਹ ਕਹਿਣਾ ਕਿ ਮਾੜੇ ਮੋਟੇ ਮਨ ਮੁਟਾਵ ਤਾਂ ਘਰ ਵਾਲੀ ਤੇ ਘਰ ਵਾਲੇ 'ਚ ਵੀ ਰਹਿੰਦੇ, ਪਰ ਯੂਨੈਨਿਮਸਲੀ ਫੈਸਲਾ ਹੈ ਕਿ ਹੁਣ ਪੰਜਾਬ ਦੀ ਲੜਾਈ ਲੜਨੀ ਹੈ ਸਭ ਲੋਕਾਂ ਨੇ ਆਪਦੇ ਨਿੱਜੀ ਸਵਾਰਥ ਛੱਡ ਕੇ।
ਫੈਸਲਾ ਇੰਪੋਜ਼ ਕੀਤਾ ਗਿਆ ਹੈ।
ਕੋਈ ਨਹੀਂ ਦੱਸੋ ਨਹੀਂ, ਦੀਪ ਕਮਲ ਜੀ, ਫੈਸਲਾ ਤਾਂ ਆਪਦੇ ਬੱਚੇ ਤੇ ਨਹੀਂ ਇੰਪੋਜ਼ ਕੀਤਾ ਜਾ ਸਕਦਾ। ਇਹ ਤਾਂ ਘਾਗ ਲੀਡਰ ਹੈ ਸਾਰੇ। ਅਸੀਂ ਫੈਸਲਾ ਇੰਪੋਜ਼ ਨਹੀਂ ਕੀਤਾ, ਇਹ ਦਿਲੋਂ ਰਹਿ ਕੇ। ਹੁਣ ਤੁਸੀਂ, ਮੈਂ ਤੁਹਾਨੂੰ ਆਪ ਕਿਹਾ ਹੈ ਕਿ ਮੈਨੂੰ ਕੋਈ ਸੀਐਮ ਕਵੇ ਵੀ, ਮੈਂ ਤਦ ਵੀ ਨਹੀਂ ਬਣਨਾ ਚਾਹੁੰਦਾ, ਨਾਟ ਇਵਨ ਅ ਮਿਨਿਸਟਰ। ਮੇਰੀ ਮਨ ਦੀ ਇੱਛਾ ਹੈ ਕਿ ਕਾਂਗਰਸ ਦਾ ਰਾਜ ਆਵੇ ਤੇ ਲੋਕ ਕਹਿਣ, ਯਾਰ, ਕਾਂਗਰਸ ਅੱਜ ਸਰਕਾਰ 'ਚ ਹੈ। 18 ਲੋਕ ਕੋਈ ਹੋਰ ਮਿਨਿਸਟਰ ਬਣਨ, ਅਸੀਂ ਆਪਦੇ ਪ੍ਰਧਾਨਗੀ ਕਰੀਏ।
ਅੱਛਾ, ਵੜਿੰਗ ਸਾਹਿਬ, ਵੜਿੰਗ ਸਾਹਿਬ, ਸੀਐਮ ਸਾਹਿਬ
ਗੇਟ ਦੇ ਲਈ ਤੁਸੀਂ ਗੱਲ ਕੀਤੀ ਕਿ ਸਾਬਕਾ ਇੰਜੀਨੀਅਰ ਨੇ ਖੁਲਾਸਾ ਕੀਤਾ, ਉਸ ਬਾਰੇ ਦੱਸ ਦਿਓ।
ਮੈਂ ਕਿਹਾ ਕਿ ਉੱਥੇ ਸਾਡਾ ਆਈਆਰਐਸ ਹਰਦੀਪ ਸਿੰਘ ਕਿੰਗਰਾ ਗਿਆ ਸੀ ਅੱਜ ਤੋਂ ਥੋੜੇ ਦਿਨ ਪਹਿਲਾਂ। ਉਹਨੇ ਇੰਜੀਨੀਅਰ ਨਾਲ ਗੱਲ ਕੀਤੀ ਵੀ ਪਾਣੀ ਤਾਂ ਯਾਰ ਤੁਹਾਨੂੰ ਛੱਡਣਾ ਚਾਹੀਦਾ। ਉਹ ਕਹਿੰਦਾ ਵੀ ਪਾਣੀ ਦੋ ਟਰਬਾਈਨਾਂ ਚੱਲ ਰਹੀਆਂ ਸੀ। ਉਹ ਕਹਿੰਦਾ ਖੇਤਾਂ 'ਚ ਲੋਡ ਨਹੀਂ। ਉਹਨੇ ਕਿਹਾ ਸਤਲੁਜ ਦਰਿਆ 'ਚ ਪਾ ਕੇ ਤੁਸੀਂ ਪਾਕਿਸਤਾਨ ਨੂੰ ਛੱਡ ਸਕਦੇ ਹੋ, ਖਾਲੀ ਕਰੋ ਆਪਦਾ ਡੈਮ। ਲੇਕਿਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਹੁਣ ਫਲੱਡ ਗੇਟ ਤਾਂ ਚੱਕਣੇ ਪੈਣੇ ਸੀ, ਜਿੱਥੋਂ ਪਾਣੀ ਮਗਰੋਂ ਫਲੋ ਹੋ ਰਿਹਾ, ਨਹੀਂ ਤਾਂ ਡੈਮ ਟੁੱਟ ਜਾਣਾ।
ਕੀ ਲੱਗਦਾ, ਕਿਉਂ ਨਹੀਂ ਦਿੱਤਾ ਗਿਆ?
ਨਲਾਇਕੀ।
ਪਾਣੀ ਕਿਉਂ ਆਉਂਦਾ ਸਾਡੇ ਪਿੰਡਾਂ 'ਚ, ਉਧਰ ਮੁਕਤਸਰ ਵਾਲੇ ਜਾਂ ਇੱਧਰ? ਕਿਉਂਕਿ ਡਰੇਨੇਜ ਦੀ ਸਫਾਈ ਨਹੀਂ ਹੁੰਦੀ, ਸਮੇਂ ਸਿਰ ਪੈਸਾ ਨਹੀਂ ਦਿੱਤਾ ਜਾਂਦਾ। ਉਹੀ ਡਰੇਨ ਹੈ ਜਿਨ੍ਹਾਂ ਨੇ ਪਾਣੀ ਖਿੱਚਣਾ, ਉਹਨਾਂ ਦੀ ਸਫਾਈ ਨਹੀਂ ਕੀਤੀ ਜਾਂਦੀ, ਇਸ ਕਰਕੇ ਉਹ ਪਾਣੀ।
ਪਰ ਕਿਸਾਨ ਤਾਂ ਕਹਿ ਰਹੇ ਪਿਛਲੇ 60 ਸਾਲ ਤੋਂ ਅਸੀਂ ਕਹਿੰਦੇ ਆ, ਤੁਹਾਡੀ ਵੀ ਸਰਕਾਰਾਂ ਰਹੀਆਂ, ਕਿਉਂ ਨਹੀਂ ਪੱਕਾ ਹੱਲ?
ਬਿਲਕੁਲ, ਤੁਸੀਂ ਪੜ੍ਹਿਆ ਹੋਣਾ ਇੱਕ ਵਾਰ ਆਹ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ ਜਿਹੜੇ ਲਹਿਰੇ ਤੋਂ, ਉਹਨਾਂ ਦੀ ਵੀਡੀਓ ਫਲੋਟ ਕਰ ਰਹੀ ਹੈ ਕਿ ਅਸੀਂ ਐਸਾ ਪ੍ਰਬੰਧ ਕਰ ਦਿਆਂਗੇ, ਕਿਉਂਕਿ ਇਹ ਤਾਂ ਤੀਜਾ ਸਾਲ ਹੋ ਗਿਆ ਲਗਾਤਾਰ ਰੋਜ਼ਾਨਾ ਇਹ ਫਲੱਡਸ ਆਉਂਦੇ ਆ। ਮੁਰਗੀ ਤੇ ਆਂਡੇ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ, ਤੇ ਮੁਆਵਜ਼ਾ ਤਾਂ ਕਿਸੇ ਦੀ ਜ਼ਮੀਨ ਦਾ ਨਹੀਂ ਦਿੱਤਾ। ਸੋ ਇਹਦਾ ਹੱਲ ਬਿਲਕੁਲ, ਸਾਡੀ ਸਰਕਾਰ ਵੇਲੇ ਵੀ ਪਾਣੀ ਇਸ ਤਰ੍ਹਾਂ ਫਲੱਡ ਆਉਂਦਾ ਸੀਗਾ, ਲੇਕਿਨ ਬਹੁਤ ਘੱਟ ਨੁਕਸਾਨ ਹੁੰਦਾ ਸੀ। ਹੁਣ ਤਾਂ ਪੂਰਾ ਪੰਜਾਬ ਫਲੱਡ ਨੇ ਘਿਰ ਲਿਆ।
अच्छा, सीएम साहब ने हेलीकॉप्टर अपना भेजा राहत कार्य के लिए और चेन्नई का दौरा भी
ਹਾਂ, ਉਹਦੇ ਨਾਲ ਕੀ ਰਾਹਤ ਕਰੀ? ਹੈਲੀਕਾਪਟਰ ਦਾ ਪੰਜ ਸਵਾਰੀਆਂ ਬਹਿੰਦੀਆਂ, ਇਹ ਤੋਂ ਵੱਧ ਸਮਾਨ ਟਿਕਾਤਾ ਤਾਂ ਡਿੱਗ ਪਏਗਾ। ਉਹਦੇ ਨਾਲ ਕਿਹੜੀ ਰਾਹਤ ਆ ਜਾਏਗੀ? ਇਹ ਤਾਂ ਇੱਕ ਡਰਾਮਾ ਹੈ, ਡਰਾਮਾ ਹੈ ਸੀਐਮ ਸਾਹਿਬ ਨੇ ਕੀਤਾ ਵੀ ਮੈਂ ਆਪਦਾ ਹੈਲੀਕਾਪਟਰ ਲਾਤਾ, 10 ਦਿਨ ਹੈਲੀਕਾਪਟਰ ਸੇਵਾ ਕਰੂਗਾ, ਮੀਡੀਆ ਵਾਲੇ ਚਲਾ ਦੇਣਗੇ, ਬੜੀ ਸੇਵਾ ਕੀਤੀ। ਇੱਕ ਹੈਲੀਕਾਪਟਰ ਨਾਲ ਨਹੀਂ ਬਣਨਾ।